ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹੋਏ ਆਂ ਆਪਣੇ ਯਾਰ ਦੋਸਤ ਤੇ ਗੰਨਾ ਅੱਜ ਪੂਰਾ ਲਦਾਈ ਕਰਾਉਣ ਡਏ, ਛਲਾਈ, ਟਰਾਲੀ ਲੱਦਣ ਡਏ ਆ। ਲੱਗਾ ਪਾਣੀ ਪਾਉਣ। ਤਾਂ ਇੱਧਰ ਬੰਦੇ ਲਦਾਈ ਸ਼ੁਰੂ ਹੋਣ ਡਈ ਆ। ਇੱਥੇ ਆ ਕੇ ਟਰੈਕਟਰ ਧੋਣ ਲੱਗ ਪਿਆ ਖੂਹ ਤੇ, ਸਾਲਾ ਚੇਤਾ ਨਹੀਂ ਆਇਆ।
ਉਹ ਕਾਹਲੀ ਕਾਹਲੀ।
ਗੰਡਾਸਾ ਭਰਨ ਡਿਆ ਇੱਧਰ।
ਉਦਣ ਵੀ ਮੈਂ ਘੋੜੇ ਉਹਨਾਂ ਦੇ ਨਾਲ ਹੀ ਚਲ ਗਿਆ ਸੀ। ਇੱਕ ਟਰਾਲੀ ਮੇਰੇ ਨਾਲ ਮੂਹਰੇ ਸੀਗੇ, ਇੱਕ ਟਰਾਲੀ ਪਿੱਛੇ ਸੀ ਇਹਨਾਂ ਨਾਲ। ਹਾਂ। ਇੱਕ ਟਰਾਲੀ ਦਾ ਫਰਕ ਸੀ।
ਮਗਰੋਂ ਤੁਰਿਆ ਸੀ?
ਆਹੋ।
ਇੱਥੋਂ ਇਕੱਠੇ ਹੀ ਤੁਰ ਪੈਂਦੇ।
ਓਏ ਭੈਣ ਚ ਰੁਕੇ ਨੀ ਸਾਲੇ। ਬਾਅਦ ਚ ਮੈਨੂੰ ਉਡੀਕਦੇ ਸੀ ਰਾਹ 'ਚ ਤੇ ਮੈਂ ਨਹੀਂ ਰੁਕਿਆ।
ਨਾ ਸਾਥ ਹੋਵੇ ਲਾਗੇ ਦਾ ਵਧੀਆ ਸਮਾਂ ਤੇ। ਇੱਕ ਹੋਵੇ ਲਾਗੇ ਦੀ ਵਾਟ ਹੋਵੇ ਸਰ ਜਾਂਦਾ, ਇਹ ਤਾਂ ਹੁਣ ਫਗਵਾੜੇ ਆ। ਗੱਡੀਆਂ ਵਾਪਸ ਮੋੜਤਾ, ਹੁਣ ਦੂਜੀ ਸਾਈਡ ਲਾਉਣੀ ਆ। ਲੋਡ ਗੱਡੀਆਂ ਮੈਂ ਬੈਕ ਮੋੜਤੀਆਂ ਬੰਦਿਆਂ ਨੇ। ਲੋਡ ਗੱਡੀਆਂ ਮੈਂ ਕਿਹਾ ਬੈਕ ਮੋੜਤੀਆਂ ਬੰਦਿਆਂ ਨੇ। ਐਦਾਂ ਧੁੱਪ ਹੋਣੀ ਚਾਹੀਦੀ ਹੈ, ਜਿੱਦਾਂ ਮਾੜੀ ਮਾੜੀ ਹੁਣ ਹੈਗੀ ਆ। ਲੈ ਤਾਂ ਲਾਈਨ ਬੰਨੀ ਆਉਂਦੀਆਂ ਗੱਡੀਆਂ ਉੱਧਰੋਂ, ਲੋਡ ਹੀ ਲੋਡ। ਕਿੰਨੇ ਗੇੜੇ ਹੋ ਗਏ ਇੱਥੋਂ? ਦੂਜਾ? ਆਹ ਤਰਕੋਣ ਜਿਹੀ ਸੀਗੀ ਉਦਾਂ ਤਾਂ, ਉਹ ਗਾਂਹ ਜਾ ਕੇ ਚੌੜਾ ਹੋਣਾ ਪੰਨ।
ਇੱਥੋਂ ਕੁ ਭੀੜਾ ਜਿਹਾ ਹੀ ਆ, ਇੱਥੋਂ ਕੁ ਚੌੜਾ।
ਮੂਹਰਿਓਂ ਚੌੜਾ ਹੁੰਦਾ ਉਹ ਯਾਰ। ਲਓ ਤਾਂ ਬਾਰ ਲੱਗ ਗਿਆ, ਦੂਜਾ ਬਾਰ ਧਰ ਲਿਆ ਬੰਦਿਆਂ ਨੇ। ਹੁਣ ਲੱਗੇ ਆ ਉੱਧਰੋਂ ਗੱਡੀਆਂ ਲੋਡ ਆ, ਘੰਟਾ ਡੇਢ ਕੁ ਲਾਉਣਾ ਇਹਨਾਂ ਨੇ, ਲੱਦ ਦੇਣੀ ਟਰਾਲੀ। ਹੈਗੀ ਤਾਂ ਪੱਕੇ ਤੇ ਹੀ ਆ, ਰਾਹ ਦੇ ਉੱਤੇ ਹੀ ਆ।
ਨਾਲੋਂ ਨਾਲ ਵਢਾਈ ਚੱਲਣ ਡਈ ਆ। ਤੂੰ ਕੀ ਕਰਨ ਡਿਆ ਇੱਧਰ?
ਮੈਂ ਤਾਂ ਬੋਰੀ ਸਾਰੀ ਜਿਹੀ ਪੱਧਰੀ ਕੀਤੀ, ਜਿਹੜੇ ਥੱਲੇ ਨੂੰ ਲਮਕਦੇ ਸੀ ਗੰਨੇ ਵੱਢੇ ਹੋਏ ਸੀ। ਇਹਦੇ ਨਾਲੇ ਬਾਅਦ ਚ ਫਿਰ ਵਿੱਚ ਆ ਜਾਣੇ ਆ, ਫਿਰ ਨਾ ਖਿੱਚ ਹੋਣੇ ਨਾ ਵੱਢ ਹੋਣੇ।
ਮੰਜੇ ਵਾਲੇ।
ਇੱਥੇ ਵੀ ਸੀਗੇ ਆਏ ਥੱਲੇ।
ਗੱਦਾ ਜਿਹਾ ਵਿੱਚ ਵਾੜਿਆ ਹੈ।
ਗੱਦਾ ਫਿਰ ਖਾਣ ਖੂਣ ਨੂੰ ਵਧੀਆ ਰਹਿੰਦਾ ਜੁਗਾੜ।
ਹਾਂ।
ਜਿਹੜੀ ਆਹ ਵਾਲੀ ਆ, ਇਹ ਵਿੱਚੇ ਤਾਂ ਦੁਨੀਆ ਵਾਲੀ।
ਇਹ ਤੇ ਓਦਾਂ ਵੀ ਕੱਢਣ ਚ ਨਜ਼ਾਰਾ ਆਉਂਦਾ ਇਹ ਯਾਰ, ਆਹ ਤਾਂ ਹੈ ਹੀ ਖੱਤਾ ਬਹੁਤ ਗਿੱਲਾ ਹੈ ਭੈਣ ਚੋ, ਇਹਦੇ ਵਿੱਚ ਤਾਂ ਬਾੜੀ ਉਹ ਸਾਲੀ ਪਤਾ ਹੀ ਆ ਫਸ ਹੀ ਜਾਣੀ ਆ, ਥੱਲੇ ਹੀ ਲੱਗ ਜਾਣੀ, ਮੁੜ ਕੇ ਨਿਕਲਣੀ ਵੀ ਨਹੀਂ।
ਆ ਜੇ ਖਾਲੀ ਦੇ ਉੱਤੇ ਹੈਗੀ ਭੈਣ ਚੋਦ ਇੱਥੇ।
ਲੀਹ ਬਹੁਤ ਬੈਠੀ ਥੱਲੇ ਖਾਲੀ ਦੀ।
ਗਿੱਲਾ, ਹਾਂ।